ਹਾਏ ਹਾਏ, ਆ ਨਵਾਂ ਸਿਆਪਾ ਪੈ ਗਿਆ ਜੇ, ਪਤਾ ਲੱਗਾ ਕੁਛ?
ਉਹ ਹੁਣ ਕੀ ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋਣਾ ਵਾ, ਉਹ ਜਿਹੜਾ ਤੁਹਾਡਾ ਜਵਾਈ ਹੈ ਉਹ ਬਾਹਰ ਨਿਕਲ ਗਿਆ ਜੇ।
ਆਹੋ, ਤੇ ਚੰਗਾ ਹੋ ਗਿਆ ਗਾ।
ਹਾਏ ਹਾਏ, ਚੰਗਾ ਹੋ ਗਿਆ, ਸਾਡੀ ਧੀ ਦੀ ਜ਼ਿੰਦਗੀ ਬਰਬਾਦ ਹੋ ਗਈ, ਤੁਸੀਂ ਕਹਿੰਦੇ ਚੰਗਾ ਹੋ ਗਿਆ ਵਾ।
ਤੇ ਤੂੰ ਕਿਹੜਾ ਟਿਕਣ ਦਿੰਦੀ ਸੀ ਉਹਨੂੰ?
ਨਾ ਮੈਂ ਟਿਕਣ ਨਹੀਂ ਦਿੰਦੀ, ਮੈਂ ਕੀ ਆਖਿਆ ਸੀ, ਉਹ ਨਹੀਂ ਟਿਕਣ ਦਿੰਦਾ ਮੇਰੀ ਧੀ ਨੂੰ।
ਹੈ, ਉਹ ਚੱਲ ਚੰਗਾ ਹੋ ਗਿਆ ਵਾ, ਚੱਲ ਗਿਆ ਤੇ।
ਇੱਕ ਪਾਸੇ ਉਹਨੇ ਕੇਸ ਲਾ ਲਿਆ, ਇੱਕ ਪਾਸੇ ਦਫਾ ਹੋ ਗਿਆ ਬਾਹਰ, ਕੀ ਚੰਗਾ ਹੋ ਗਿਆ?
ਤੇ ਤਰੀਕਾਂ ਬਾਅਦ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ ਵਾ, ਸਾਨੂੰ ਤੇ ਜਾਣਾ ਹੀ ਪੈਣਾ ਵਾ ਨਾ।
ਤਰੀਕਾ ਨਹੀਂ, ਮੈਂ ਦੂਜਾ ਕੇਸ ਠੋਕਣਾ ਉਹਦੇ ਉੱਤੇ, ਇਹ ਚੱਲ ਕਿੱਦਾਂ ਗਿਆ ਬਾਹਰ?
ਚੱਲ ਕਿਤਨਾ ਗਿਆ ਬਾਹਰ।
ਹੈ, ਪਹਿਲਾਂ ਕਾਗਜ਼ ਵੀ ਤੇ ਇੰਨੇ ਘਲਾਏ ਸੀਗੇ, ਆਪਾਂ ਕਿਹੜੇ ਘਲਾਏ ਸੀ? ਹੁਣ ਪਹਿਲ ਇਹਨੇ ਕੀਤੀ ਸਾਰੀ, ਤੇ ਹੁਣ ਚੋਰੀ ਮੂੰਹ ਲੁਕਾ ਕੇ ਤੇ ਬਾਹਰ ਨਿਕਲ ਗਿਆ ਵਾ। ਨਾ ਇਹ ਕੋਈ ਚੰਗਾ ਕੰਮ ਕੀਤਾ ਬੰਦਿਆਂ ਵਾਲਾ।
ਮੇਰੀ ਗੱਲ ਸੁਣ, ਜੇ ਤੂੰ ਚੰਗੀ ਰਹਿੰਦੀ ਤੇ ਸਾਡੀ ਸਲਾਹ ਨਾ ਜਾਂਦਾ ਕਿਤੇ। ਜੇ ਹੁਣ ਦੋ ਨੰਬਰ 'ਤੇ ਚੱਲ ਗਿਆ, ਕੀ ਪਤਾ ਹੁਣ ਜਾ ਕੇ ਉੱਥੇ ਕੀ ਬਣਨਾ ਕੀ ਨਹੀਂ ਉਹਦਾ।
ਕੀ ਬਣਨਾ ਉਹਦੇ ਨਾਲ, ਤੁਸੀਂ ਵੇਖੀ ਜਾਇਓ ਕਿੱਦਾਂ ਮੈਂ ਕੇਸ ਲਾਉਂਦੀ ਉੱਤੇ ਹੁਣ।
ਕੇਸ ਤੂੰ ਉੱਥੇ ਕਾਹਦਾ ਲਾਉਣਾ ਹੈ? ਅਗਲਾ ਚੱਲ ਗਿਆ ਦੋ ਨੰਬਰ 'ਚ ਉੱਥੇ, ਉਹ ਭਾਵੇਂ ਰਵੇ ਸਾਲ ਤੇ ਭਾਵੇਂ ਰਹੇ ਵੀਹ ਸਾਲ, ਹੁਣ ਆਪਣੀ ਧੀ ਨੂੰ ਲਾ ਸਾਰਾ ਸਰਾਣੇ ਦੇ ਨਾਲ ਆਪਣੇ ਨਾਲ।
ਨਾ ਮੈਂ ਕਦ ਲਈ ਲਾਉਣਾ ਸਰਾਣੇ ਨਾਲ ਹੈ? ਸਾਰਾ ਕਸੂਰ ਤਾਂ ਉਹਨਾਂ ਖੱਤਿਆਂ ਦਾ ਵਾ, ਉਹਦੀ ਮਾਂ ਦਾ ਕਸੂਰ ਵਾ ਤੇ ਉਹਦਾ ਕਸੂਰ ਵਾ। ਹੁਣ ਚੋਰੀ ਚ ਮੂੰਹ ਲੁਕਾ ਕੇ ਗਿਆ ਵਾ, ਮਰ ਜਾਣਾ, ਤੇ ਦੱਸ ਕੇ ਜਾਂਦਾ ਸਾਨੂੰ, ਫੇਰ ਇਹਨੂੰ ਘੱਲਦੇ ਬਾਹਰ।
ਨਹੀਂ ਤੂੰ ਆਈ ਦੀ ਇੱਜ਼ਤ ਬੜੀ ਕਰਦੀ ਸੀ ਨਾ, ਤੈਨੂੰ ਤੇਰੀ ਸਲਾਹ ਨਾਲ ਜਾਂਦਾ ਉਹ ਹੈ।
ਇਹੋ ਜਿਹੀ ਇੱਜ਼ਤ ਨਹੀਂ ਹੁੰਦੀ ਕੋਈ ਵੀ, ਠੀਕ ਵਾ ਨਾ? ਛਿੱਤਰ ਨਾ ਰੱਖਣਾ ਪੈਂਦਾ ਵਾ। ਜੇ ਜੁਰਤ ਹੈਗੀ ਤੇ ਸਾਹਮਣੇ ਜਾਂਦਾ, ਫਿਰ ਮੈਂ ਚੜਾਉਂਦੀ ਜਾਜੇ ਇਹਨੂੰ।
ਚਿੱਤਰ ਨਾ ਰੱਖਣਾ ਪੈਂਦਾ। ਮੇਰੀ ਸੁਣ ਲੈ ਗੱਲ, ਉਹ ਚੱਲ ਗਿਆ ਆਪਣਾ ਬਚ ਬਚਾ ਕੇ ਇੱਥੋਂ, ਉਹਦੀ ਹੁਣ ਗੱਲੀ ਮਾਰ ਹੈਗੀ ਇੱਥੇ, ਉਹ ਹੁਣ ਤਰੀਕੇ ਚੱਲ ਜਾਇਆ ਕਰੂ, ਨਾ ਜਾਵੇ ਨਹੀਂ ਸਹੀ। ਉਹ ਮੇਰੀ ਗੱਲ ਸੁਣ, ਅਸੀਂ ਹੁਣ ਉਹਦਾ ਕੀ ਵਿਗਾੜ ਲੈਣਾ ਵਾ? ਉਹ ਰਹਿ ਗਏ ਉਹਦੇ ਇੱਥੇ ਮਾਂ ਪਿਓ ਇੱਥੇ, ਹੈਂ ਠੀਕ ਆ, ਉਹ ਵੇਲੇ ਕੋਲੇ ਤਰੀਕ ਜਾਇਆ ਕਰਨਗੇ, ਨਹੀਂ ਜਾਇਆ ਤਾਂ ਨਹੀਂ ਸਹੀ। ਤੇ ਤੂੰ ਆਪਣੀ ਕੁੜੀ ਦਾ ਬਿਲਾ ਕਰ ਹੁਣ,
ਮੈਂ ਕੀ ਬਿਲਾ ਕਰਨਾ ਵਾ, ਮੈਂ ਤਾਂ ਸਿਰ ਪਾੜ ਦੂੰ ਉਹਦੀ ਮਾਂ ਦਾ, ਠੀਕ ਵਾ ਨਾ? ਉਹਨਾਂ ਦੀ ਜੁਰਤ ਕਿੱਦਾਂ ਪਈ ਏਦਾਂ ਚੋਰੀਆਂ ਕਮਾਉਣ ਦੀ? ਵੇਖੀ ਜਾਓ ਤੁਸੀਂ ਗਾੜੀ ਗਾੜੀ, ਮੈਨੂੰ ਭਾਵੇਂ ਉੱਥੇ ਨਾ ਨਾ ਪਹੁੰਚਣਾ ਪਵੇ, ਮੈਂ ਪਹੁੰਚ ਕੇ ਰਹਿਣਾ ਵਾ ਹੁਣ।
ਤੂੰ ਤੇਰੇ ਕੋਲ ਕੱਖ ਨਹੀਂ ਹੋਣਾ ਹੁਣ, ਠੀਕ ਆ? ਜਿਹੜੀ ਸਿਰ ਤੇ ਸੁਆਹ ਪੈਣੀ ਉਹ ਪੈ ਗਈ ਆ।
ਇਹ ਪੈ ਜੀ ਸੱਚ ਸਵਾ ਹੈ, ਮੇਰਾ ਨਾਮ ਹੀ ਜੀਵਨ ਨਹੀਂ ਜਿਹਨੂੰ ਉੱਥੋਂ ਨਾ ਮੰਗਾਇਆ ਤੇ ਵੇਖਿਓ ਸਹੀ ਤੁਸੀਂ।
ਉਹ ਮੇਰੀ ਗੱਲ ਸੁਣ ਲਾ, ਹੁਣ ਤੂੰ ਜੋ ਮਰਜ਼ੀ ਕਰ ਲਾ, ਹੁਣ ਤੇਰਾ ਪੈਂਦਰਾ ਕੋਈ ਨੀਗਾ ਚੱਲਣਾ। ਜਦੋਂ ਇੱਥੇ ਆਣ ਕੇ ਰੋਂਦਾ ਹੁੰਦਾ ਸੀ ਨਾ, ਤੂੰ ਉਹਦੇ ਵੀਹ ਵੀਹ ਨੂੰ ਗੱਲਾਂ ਕਰਦੀ ਹੁੰਦੀ ਸੀ, ਠੀਕ ਆ? ਉਹਨੇ ਹੁਣ ਇੱਥੇ ਤੇ ਨਹੀਂ ਹੋਣਾ, ਉਹਨੇ ਮਰਨਾ ਮਨਜ਼ੂਰ ਕਰ ਲੈਣਾ ਉੱਥੇ।
ਮੇਰੀ ਗੱਲ ਸੁਣੋ, ਉਹਦੀ ਕਰਤੂਤ ਹੀ ਇਹੋ ਹੀ ਬੇਇੱਜ਼ਤੀ ਕਰਾਉਣ ਵਾਲੀ। ਜੇ ਚੰਗਾ ਹੁੰਦਾ ਤੇ ਮੈਂ ਕਾਹਨੂੰ ਕਰਦੀ ਉਹਦੀ ਬੇਇੱਜ਼ਤੀ? ਹੈ, ਕੰਮ ਚੰਗੇ ਕੀਤੇ ਹਨ, ਤੀਜੇ ਦਿਨ ਮੇਰੀ ਧੀ ਨੂੰ ਕੁੱਟ ਕੇ ਬਾਹਰ ਕੱਢ ਛੱਡਦਾ ਹੁੰਦਾ ਸੀ, ਬੜੇ ਸੋਹਣੇ ਕੰਮ ਕਰਦਾ ਸੀਗਾ।
ਬੇਇੱਜ਼ਤੀ ਨਾ ਕਰਦੀ ਇੱਥੇ।
ਇੱਕ ਤਾਂ ਤੁਸੀਂ ਨਹੀਂ ਚੰਗੇ ਤਾਂ ਜ਼ਰੂਰਤ ਪੈ ਗਈ ਉਹਦੀ।
ਨਹੀਂ ਧੀ ਤੇਰੀ ਕਿਉਂ ਕੁੱਟ ਖਾਂਦੀ? ਜੇ ਉੱਥੇ ਕੰਮ ਸਵਾਦ ਦੇ ਕਰਦੀ ਤੇ ਸ- ਉਹ ਪਿਆਰ ਨਾਲ ਰੱਖਦੇ ਉਹਨੂੰ।
ਨਾ ਤੁਸੀਂ ਪਿਓ ਜੇ ਕਿ ਦੁਸ਼ਮਣ ਜੀ ਉਹਦੇ? ਹੁਣ ਸੋਚੋ ਵੀ ਹੁਣ ਕਰਨਾ ਕੀ ਆ, ਉਹ ਤਾਂ ਖੱਤਾ ਮੂੰਹ ਕਾਲਾ ਕਰਕੇ ਨਿਕਲ ਗਿਆ ਇੱਥੋਂ।
ਤੇ ਮੈਂ ਹੁਣ ਦੱਸ ਕੀ ਕਰਾਂ, ਮੈਂ ਕਿਹੜੇ ਖੂਹ 'ਚ ਪਾਵਾਂ? ਮੈਨੂੰ ਕੀ ਪਤਾ ਕਿੱਥੇ ਚਲ ਗਿਆ ਕਿੱਥੇ ਨਹੀਂ, ਮੈਨੂੰ ਦੱਸ ਕੇ ਗਿਆ ਵਾ?
ਜੇ ਨਹੀਂ ਨਾ ਪਤਾ ਤੇ ਵਕੀਲ ਗਾੜੀ ਜਾ ਕੇ ਰੋਵੋ ਵੀ ਜਿਹਨੇ ਕੇਸ ਲਾਇਆ ਵਾ ਉਹ ਤਾਂ ਖੱਤਾ ਭੱਜ ਗਿਆ ਵਾ, ਤੇ ਕੇਸ ਕਾਹਦਾ ਵਾ ਹੁਣੇ?
ਜਦੋਂ ਅਗਲਾ ਚਲੀ ਗਿਆ ਤੇ ਹੁਣ ਕੀ ਫੜ ਲੈਣਾ ਉਹਦਾ ਇੱਥੋਂ?
ਨਾ ਤੁਹਾਨੂੰ ਤਕਲ ਹੈ ਹੀ ਨਹੀਂ ਗੱਲ ਕਰਨ ਦੀ। ਤੁਹਾਨੂੰ ਇਹ ਨਹੀਂ ਪਤਾ ਲੱਗਦਾ ਤੁਹਾਡੀ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਆ। ਨਾ ਸਾਡੇ ਹੱਥ ਵਿੱਚ ਕੀ ਰਹਿ ਗਿਆ ਵਾ? ਮੈਂ ਤੇ ਰੋਨੀ ਆਪਣੀ ਕਿਸਮਤ ਨੂੰ ਵੀ ਸਾਡੇ ਹੱਥ 'ਚ ਕੀ ਰਿਹਾ ਹੁਣ ਹੈ।
ਤੇ ਰੋਈ ਜਾ।
ਮੈਂ ਕਿਉਂ ਵਿਆਹੀ ਕੁੜੀ ਆਪਣੀ ਉੱਥੇ?
ਤੇ ਰੋਈ ਜਾ, ਹੁਣ ਤਰੀਕਾ ਪਿਆ ਕਰਨੀਆਂ ਵਾ, ਉਹਦਾ ਮਾਂ ਪਿਓ ਚੱਲ ਜਾ ਕਰਨਾ ਮਾੜਾ ਮੋਟਾ। ਜੇ ਮੁੰਡੇ ਦੀ ਗੱਲ ਆ ਤੇ ਕੋਲ ਨੇ ਪਕੌੜਾ ਕਰਾਰ ਦੇ ਦੇਣਾ ਵਾ ਤੇ ਬਸ ਗੱਲ ਮੁੱਕੀ, ਝਗੜਾ ਪਾਰ ਪਿਆ ਤੇ ਅਸੀਂ ਦੋਵੇਂ ਘਰ ਤੇ ਤੁਰੇ ਫਿਰਿਆ ਕਰਾਂਗੇ ਕੁੱਤੇ ਨੂੰ।
ਤੁਰੇ ਫਿਰੇ ਕਰਾਂਗੇ ਨਾ। ਤੁਸੀਂ ਤਿਆਰ ਹੋ ਤੇ ਚੱਲੀਏ ਇਹਦੀ ਮਾਂ ਦੇ ਕੋਲ। ਮੈਂ ਉਹਦੇ ਕਿਹੜੀ ਪਿੱਟ ਕੇ ਆਵਾਂ ਚੰਗੀ ਤਰ੍ਹਾਂ ਵੀ ਇਹ ਕੀ ਕੀਤਾ ਈ ਉਹ।
ਮੇਰੀ ਸੁਣ ਲੈ ਗੱਲ, ਜਿੰਨੀ ਉੱਥੇ ਤੁਸੀਂ ਜ਼ੁਬਾਨ ਚਲਾਈ ਆ ਨਾ ਮਾਵਾਂ ਧੀਆਂ ਨੇ, ਮੈਂ ਤਾਂ ਹੁਣ ਉੱਥੇ ਤੱਕ ਨਹੀਂ ਹੋ ਜਾਣਾ। ਜੇ ਤੂੰ ਜਾਣਾ ਤੇ ਚੱਲ, ਤੇ ਮੈਂ ਨਹੀਂ ਹੋ ਜਾਣਾ।
ਜਾਣਾ ਨੀਗਾ।
ਠੀਕ ਆ, ਹੁਣ ਅੱਖਾਂ ਖੁੱਲੀਆਂ ਨਾ, ਹੁਣ ਅੱਖਾਂ ਖੁੱਲੀਆਂ ਨਾ, ਉੱਥੇ ਚੱਲੀਏ ਉੱਥੇ ਚੱਲੀਏ।
ਬਸ ਇਹੋ ਹੀ ਫਰਜ਼ ਵਾ ਤੁਹਾਡਾ ਹਨਾ। ਹੁਣ ਅੱਖਾਂ ਖੁੱਲੀਆਂ।
ਤੇ ਜੇ ਟਾਈਮ ਉਦੋਂ ਕਿਤੇ ਫੇਰਾ ਮਾਰਦੀ ਕੁੜੀ ਤੇਰੀ ਉੱਥੇ ਵਸਦੀ ਨਾ।
ਕੁੜੀ ਮੇਰੀ ਵਿਚਾਰੀ ਰੋਣ ਡਈ ਆ ਹੈ, ਤੁਹਾਨੂੰ ਤਾਂ ਮਾਸਾ ਫਿਕਰ ਹੀ ਹੈ ਨੀਗਾ ਕਿਤੇ।
ਉਹ ਜਾ ਚੱਲ ਜਾ ਇੱਥੋਂ। ਸਾਰੇ ਕੰਮ ਦਾ ਬੇੜਾ ਗਰਕ ਕਰਕੇ ਹੁਣ ਮੇਰੇ ਵੱਲ ਤੁਰੀ ਫਿਰਦੀ ਆ।
ਨਹੀਂ ਮੇਰੀ ਗੱਲ ਸੁਣੋ, ਹਾਂ ਗੱਲਾਂ ਕਰਨ ਦਾ ਕੀ ਮਤਲਬ ਆਪਣਾ ਤੁਹਾਡਾ ਹੈ? ਤੁਹਾਡੇ ਕੋਲ ਹਾਂ ਵਾਧੂ ਗੱਲਾਂ ਕਰਨ ਨੂੰ ਹੈਗੀਆਂ ਵਾ, ਇਹ ਨਹੀਂ ਸੋਚਦੇ ਹੁਣ ਧੀ ਬਾਰੇ ਸੋਚੀਏ ਕੁਛ।
ਮੈਂ ਕੀ ਸੋਚਾਂ ਹੈਂ?
ਮੈਂ ਕੀ ਸੋਚਾਂ? ਤੇ ਮੇਰੀ ਗੱਲ ਇੱਕ ਹੋਰ ਧਿਆਨ ਨਾਲ ਸੁਣ ਲਓ, ਜੇ ਤੁਸੀਂ ਨਹੀਂ ਨਾ ਕੁਛ ਕਰਨਾ, ਉੱਥੇ ਤੇ ਆਊਗੀ ਨਾ ਤਰੀਕ ਭੁਗਤਣ, ਉੱਥੇ ਫੜ ਲੈਣੀ ਇਹਦੀ ਮਾਂ ਮੈਂ, ਵੇਖਿਆ ਸਹੀ ਕਿਤਾ ਧੁੰਨੀ ਫੜ ਕੇ ਹੋਊਗਾ ਤੇਰੇ ਕੋਲ।
ਕਰ ਲਈ ਕਰ ਲਈ ਜੋ ਤੇਰੇ ਕੋਲ ਉੱਥੇ ਹੋਊਗਾ, ਠੀਕ ਆ ਨਾ? ਉੱਥੇ ਤਰੀਕ ਕਿਹੜੀ ਇੱਕ ਅੱਧੀ ਪੈਣੀ ਆ, ਅਰੇ ਪੰਜ ਸੱਤ ਸਾਲ ਲੰਘਣੇ ਆ।
ਕੋਈ ਗੱਲ ਨਹੀਂ, ਜੋ ਮੇਰੇ ਕੋਲ ਹੋਊ ਮੈਂ ਕਰ ਲੂੰਗੀ ਫਿਰ।
ਆਹੋ ਜਾ ਕਰ ਲਈ ਤੂੰ। ਇਹੋ ਤੇਰੀ ਜ਼ਬਾਨ ਨੇ ਮਰਵਾਇਆ ਸਾਰੇ ਕੰਮਾਂ ਚ ਅੱਗੇ ਸਾਨੂੰ।
ਹੱਦ ਹੋ ਗਈ ਇਹਦੇ ਵਾਲੀ ਕਿਤੇ ਹੈ। ਮੈਂ ਦੱਸਾਂ ਤੇ ਦੱਸਾਂ ਕਿਹਨੂੰ, ਮੈਨੂੰ ਤੇ ਇਹ ਨੀ ਸਮਝ ਆਉਂਦੀ।
ਮੰਮੀ, ਕੀ ਗੱਲ ਹੋ ਗਈ ਏ?
ਵੇ ਗੱਲ ਕਾਦੀ ਹੋਣੀ ਆ?
ਬਹੁ ਮੰਮੀ ਇੱਥੇ, ਦੱਸੋ ਕੀ ਗੱਲ ਆ?
ਲੈ ਦੱਸ, ਤੈਨੂੰ ਹੀ ਦੱਸ ਦਿੰਨੀ, ਤੇਰੇ ਪਿਓ ਨੂੰ ਦੱਸ ਕੇ ਆਈ ਆ। ਉਹ ਤੇ ਕਿਤੇ ਮਾਸਾ ਨਹੀਂ ਅਸਰ ਹੋਇਆ ਉਹਦੇ ਤੇ ਕੋਈ ਵੀ। ਚੱਲ ਤੂੰ ਭਰਾ ਵਾਂ, ਫਿਰ ਵੀ ਤੇਰੀ ਭੈਣ ਵਾ ਜੱਸ ਹੈ, ਤੂੰ ਤੇ ਸਮਝੇਗਾ ਨਾ ਇਹ ਚੀਜ਼ ਨੂੰ। ਹੁਣ ਦੱਸਾਂ ਤੈਨੂੰ ਕੀ, ਵੀ ਵਕੀਲ ਦਾ ਫੋਨ ਆਇਆ ਸੀਗਾ ਵੀ ਤੁਸੀਂ ਤੇ ਕੇਸ ਭੁਗਤਣ ਡਏ ਜੇ ਤੇ ਮੁੰਡਾ ਮਾਰ ਬਾਹਰ ਚਲ ਗਿਆ ਦੋ ਨੰਬਰ ਦੇ ਵਿੱਚ।
ਅੱਛਾ। ਪਰਮ?
ਆਹੋ।
ਅੱਛਾ।
ਤੇ ਤੂੰ ਮੈਨੂੰ ਦੱਸ, ਤੂੰ ਮੇਰਾ ਸਿਆਣਾ ਪੁੱਤ ਵਾਂ, ਵੀ ਕੋਈ ਚੰਗੀ ਕਰਤੂਤ ਕੀਤੀ ਆ ਹੁਣ ਇਹਨੇ?
ਮੰਮੀ, ਕੰਮ ਤੇ ਚਲੋ ਉਹਨਾਂ ਵੀ ਨਹੀਂ ਚੰਗਾ ਕੀਤਾ, ਪਰ ਚੰਗੇ ਤੁਸੀਂ ਵੀ ਨਹੀਂ ਕੀਤੇ। ਇਹ ਤੁਹਾਨੂੰ ਇਸ ਚੀਜ਼ ਦਾ ਨਤੀਜਾ ਭੁਗਤਣਾ ਪੈਣਾ ਸੀ। ਉਹ ਕਿੱਡਾ ਚੰਗਾ ਸੀ ਮੁੰਡਾ, ਤੁਸੀਂ ਕੀ ਕਰਦੇ ਹੁੰਦੇ ਉਹਦੇ ਨਾਲ? ਉਹ ਕਦੇ ਉਹਨੂੰ ਜਵਾਈ ਸਮਝਿਆ ਸੀ ਮੰਮੀ ਤੁਸੀਂ?
ਮੈਨੂੰ ਪਤਾ ਸੀਗਾ ਵੀ ਤੂੰ ਵੀ ਇਹੋ ਹੀ ਰੋਣੇ ਰੋਣ ਬਹਿ ਜਾਣਾ ਮੇਰੇ ਗਾੜੀ, ਠੀਕ ਆ ਨਾ? ਜੇ ਤੇਰੇ ਪਿਓ ਵੱਲ ਗਈ ਆ ਤੇ ਉਹ ਵੀ ਬਸ ਉਹਦੀਆਂ ਤਾਰੀਫਾਂ ਕਰੀ ਜਾਂਦਾ ਵਾ ਨਾ। ਤੈਨੂੰ ਆਪਣੀ ਭੈਣ ਨਹੀਂ ਚੰਗੀ ਲੱਗਦੀ, ਤੂੰ ਆ ਜਾ ਕੇ ਉਹ ਬੜਾ ਚੰਗਾ ਸੀਗਾ। ਕਿੱਡਾ ਕੁ ਚੰਗਾ ਸੀ ਉਹ ਜਿਹੜਾ ਤੇਰੀ ਭੈਣ ਨੂੰ ਕੁੱਟ ਕੇ ਤੀਜੇ ਕੁ ਦਿਨ ਘਰੋਂ ਬਾਹਰ ਕੱਢ ਦਿੰਦਾ ਸੀਗਾ।
ਮੰਮੀ, ਜੇ ਕੋਈ ਚੱਜ ਦਾ ਕੰਮ ਕਰਦੀ ਏ ਤੇ ਫੇਰ ਹੈ ਨਾ। ਉੱਥੇ ਕੀ ਕਰਦੀ ਰਹੀ ਏ? ਉਹਨੂੰ ਅੱਕ ਕੇ ਤੇ ਹੱਥ ਚੁੱਕਿਆ ਸੀ।
ਤੈਨੂੰ ਪਤਾ ਕਿ ਚੁੱਕਿਆ ਸੀਗਾ ਹੈ? ਉਹ ਜਿਹੜੀ ਮਾਂ ਵਾ ਇਹਦੀ ਮੇਮਣੀ ਜੀ, ਜਿੱਦਾਂ ਰਿਸ਼ਤਾ ਕੀਤਾ ਸੀਗਾ ਉਦੋਂ ਕਹਿੰਦੀ ਸੀ ਲੈ ਇਹ ਤੇ ਮੇਰੀ ਧੀ ਆ, ਮੈਂ ਇਹਨੂੰ ਧੀ ਬਣਾ ਕੇ ਰੱਖਣਾ। ਚੰਗੀ ਧੀ ਬਣਾ ਕੇ ਰੱਖਿਆ? ਉਦੋਂ ਅੰਦਰ ਆਪ ਬਣਾ ਕੇ ਤੇ ਕਟਾਇਆ ਮੇਰੀ ਧੀ ਨੂੰ। ਸ਼ਰਮ ਹਜਾ ਹੈਗੀ ਆ ਟੱਬਰ ਨੂੰ ਕੋਈ?
ਉਹਨਾਂ ਧੀ ਬਣਾ ਕੇ ਰੱਖਿਆ ਸੀ, ਇਹ ਨਹੀਂ ਬਣੀ।
ਅੱਛਾ, ਤੈਨੂੰ ਬੜਾ ਪਤਾ ਵਾ ਵੀ ਇਹ ਨੀ ਧੀ ਬਣੀ ਨਾ। ਤੈਨੂੰ ਉਹਨਾਂ ਦੀ ਕਰਤੂਤਾਂ ਦਾ ਪਤਾ ਵੀ ਹੈਗਾ ਵਾ ਕੁਛ? ਉਹ ਜਿਹੜੀ ਮਾਂ ਵਾ ਉਹਦੀ ਬੜੀ ਚੰਗੀ ਬਣੀ ਸੀ, ਇਹੋ ਜਿਹੀ ਇਹਨੂੰ ਆਪਣੀ ਧੀ ਬਣਾ ਕੇ ਰੱਖਣਾ ਵਾ, ਤੁਸੀਂ ਕੋਈ ਫਿਕਰ ਨਾ ਕਰਿਓ ਇਹਦਾ ਹੈ। ਚੰਗੀ ਧੀ ਬਣਾਈ ਆ, ਅੰਦਰ ਵਾੜ ਵਾੜ ਕੇ ਕਟਾਉਂਦੀ ਰਹੀ ਮੇਰੀ ਧੀ ਨੂੰ ਹੈ। ਮੇਰਾ ਤੇ ਜੀ ਕਰਦਾ ਉੱਥੇ ਜਾਵਾਂ ਤੇ ਚੰਗੀ ਤਰ੍ਹਾਂ ਦੀ ਗੁੱਤ ਗੁੱਤ ਨੂੰ ਵਲ ਦੇ ਕੇ ਆਵਾਂ ਮੈਂ, ਫੇਰ ਲੱਗੇ ਪਤਾ।
ਬਸ ਠੀਕ ਆ, ਇਹੋ ਕਸਰ ਰਹਿ ਗਈ ਏ।
ਜੇ ਅਜੇ ਵੀ ਚੰਗੇ ਹੋਵੋ ਨਾ, ਜਾ ਕੇ ਉਹਨਾਂ ਕੋਲ ਮਾਫੀ ਮੰਗੋ ਤੇ ਹੋ ਸਕਦਾ ਇਹਨੂੰ ਲੈ ਜਾਣ।
ਬੱਲੇ ਤੇਰੇ ਵੇ, ਮਾਫੀ ਮੰਗਾ? ਮਾਫੀ ਮੰਗੇ ਮੇਰੀ ਜੁੱਤੀ, ਠੀਕ ਵਾ ਨਾ? ਤੂੰ ਇਹ ਸੋਚ ਵੀ ਕਿੱਦਾਂ ਲਿਆ ਵੀ ਮੈਂ ਉੱਥੇ ਜਾ ਕੇ ਮਾਫੀ ਮੰਗੂੰਗੀ? ਮੇਰਾ ਤਾਂ ਖੂਨ ਖੋਲਣ ਡਿਆ ਵਾ, ਠੀਕ ਆ ਨਾ? ਅਣਖੀ ਪਿਓ ਦੀ ਧੀ ਆ ਮੈਂ। ਤੇਰਾ ਕੀ ਇਰਾਦਾ ਵਾ, ਝੁਕ ਜਾ ਜਾ ਕੇ ਮੈਂ?
ਆ ਬਸ ਤੁਹਾਡੀ ਅਣਖ ਹੀ ਲੈ ਕੇ ਬਹਿਣ ਡਈ ਤੁਹਾਨੂੰ।
ਆਹੋ ਬਹਿਣ ਡਈ ਆ। ਉਹਨੇ ਟਰਾਲੇ ਭਰ ਭਰ ਦਾਜ ਦੇ ਦਿੱਤੇ ਆ ਨਾ, ਇੱਕ ਇੱਕ ਚੀਜ਼ ਗਿਣ ਕੇ ਲਿਆਉਣੀ ਉੱਥੋਂ ਮੈਂ।
ਉਹ ਲੈ ਆਇਓ, ਉਹ ਬਾਹਰੋਂ ਆਏਗਾ ਤੇ ਫੇਰ ਹੀ ਹੈ ਨਾ।
ਆਊਗਾ ਬਾਹਰੋਂ, ਜਦੋਂ ਲਾਇਆ ਨਾ ਕੇਸ ਇਧਰੋਂ, ਵੇਖੀ ਆਉਂਦਾ ਬਦਰੰਗ ਲਫਾਫੇ ਵਾਂਗੂ।
ਉਹ ਮੰਮੀ ਕੁਝ ਨਹੀਂ ਹੋਣਾ, ਅਗਲਾ ਦੋ ਨੰਬਰ 'ਚ ਗਿਆ ਵਾ।
ਕੋਈ ਗੱਲ ਨਹੀਂ, ਨਾਲੇ ਇਹ ਵੀ ਕੇਸ ਪੈ ਜਾਊਗਾ ਵੀ ਦੋ ਨੰਬਰ 'ਚ ਗਿਆ ਵਾ, ਠੀਕ ਆ ਨਾ?
ਤੁਸੀਂ ਬੈਠੇ ਰਹੋ ਇੱਥੇ।
ਦੋ ਦੋ ਕੇਸ ਪੈਣੇ ਹੁਣ।
ਉਹ ਜਿੰਨੇ ਮਰਜ਼ੀ ਪਾਈ ਜਾਓ, ਹੈ ਸਾਰੇ ਬੰਨੇ ਤੁਸੀਂ ਝੂਠੇ ਹੋ।
ਬਸ ਠੀਕ ਆ ਪੁੱਤ, ਤੇਰੇ ਤੋਂ ਤਾਂ ਬੜੀਆਂ ਉਮੀਦਾਂ ਮੈਨੂੰ, ਤੂੰ ਤੇ ਮੇਰਾ ਪੁੱਤ ਵਾ ਹਨਾ।
ਜੀ ਮੰਮੀ ਚੀਜ਼ ਤੇ ਉਹਨਾਂ ਕੋਲੋਂ ਤਾਂ ਲਓਗੇ ਜੇ ਉਹ ਮੰਗਦੇ ਹੋਣ, ਰਹਿਣਾ ਤੇ ਇਹ ਨਹੀਂ ਚਾਹੁੰਦੀ ਉੱਥੇ।
ਤੇ ਜਦੋਂ ਉਹਨੇ ਰਹਿਣਾ ਨਹੀਂਗਾ ਤੇ ਚੀਜ਼ਾਂ ਆਪਾਂ ਕਿਉਂ ਦੇਈਏ ਉਹਨਾਂ ਨੂੰ, ਇਹ ਵੀ ਸੋਚਣਾ।
ਚਲੋ ਕਰੋ ਜੋ ਤੁਸੀਂ ਕਰਨਾ ਹੈ।
ਕਰੋ ਜੋ ਕਰਨਾ ਵਾ। ਮੈਂ ਤੇ ਆਖਿਆ ਸੀ ਮੇਰਾ ਪੁੱਤ ਵਾ, ਕਿਤੇ ਮੇਰੀ ਗੱਲ ਸੁਣੂਗਾ, ਚੱਲ ਕੋਈ ਸਲਾਹ ਦਊਗਾ। ਉਲਟੀਆਂ ਮੇਰੇ ਸਿਰ ਹੀ ਮੇਰੀਆਂ ਗੱਲਾਂ ਡਿਆ ਵਾ ਕਿ ਦੱਸ ਤੂੰ ਮਾਂ ਮਾੜੀ ਆ, ਤੂੰ ਐਉਂ ਕਰਦੀ, ਤੂੰ ਜਿਉਂ ਕਰਦੀ ਆ।
ਸਲਾਹ ਮੰਮੀ ਕੀ ਦਵਾਂ ਤੁਹਾਨੂੰ, ਜੇ ਤੁਸੀਂ ਕਿਸੇ ਦੀ ਗੱਲ ਮੰਨਣੀ ਹੋਵੇ ਤੇ ਫੇਰ ਹੈ ਨਾ, ਮਰਜ਼ੀ ਤਾਂ ਕਰਨੀ ਤੁਸੀਂ ਆਪਣੀ।
ਚੰਗਾ ਦੱਸਦੇ ਹੁਣ ਆਪਣੀ ਘਰ ਦੀ ਨੂੰ ਜਾ ਕੇ, ਠੀਕ ਆ ਨਾ? ਖੁਸ਼ ਹੋ ਜਿਓ ਵੀ ਘੜੀ। ਆਇਆ ਵੱਡਾ ਪੁੱਛਣ ਮੈਨੂੰ।
ਕੋਈ ਹਾਲ ਨਹੀਂ ਇਹਨਾਂ ਦਾ।
ਡੈਡੀ ਜੀ, ਹੋ ਗਏ ਤਿਆਰ?
ਹਾਂਜੀ ਪੁੱਤ। ਮੇਰੀ ਗੱਲ ਸੁਣ, ਮੈਂ ਤੇ ਤਿਆਰ ਆ ਤੇ ਆਪਣੇ ਕਾਗਜ਼ ਪੱਤਰ ਹੈਗੇ ਨਾ, ਉਹ ਵੀ ਨਾਲ ਲੈ ਲਈ ਚੇਤੇ ਨਾਲ, ਠੀਕ ਆ?
ਆਹੋ, ਬਸ ਉਹ ਮੰਮੀ ਗਏ ਆ ਲੈਣ, ਤੇ ਚੱਲੀਏ ਫਿਰ।
ਆਹੋ ਚਲੋ ਚਲੋ, ਜਾ ਲਿਆ ਭੱਜ ਕੇ।
ਆ ਲੈ ਫੜਨੀ, ਤੇਰਾ ਤਾਂ ਦਿਮਾਗ ਹੀ ਡੱਲ ਵਾ, ਠੀਕ ਵਾ ਨਾ? ਜੇ ਦਿਮਾਗ ਤੇਰਾ ਕੰਮ ਕਰਦਾ ਨਾ ਤੇ ਵੱਸਦੀ ਉੱਥੇ।
ਮੰਮੀ, ਕਾਹਦਾ ਦਿਮਾਗ, ਹੱਦ ਹੋਈ ਆ। ਉਦੋਂ ਤਾਂ ਤੁਸੀਂ ਕਹਿੰਦੇ ਸੀ ਵੀ ਮੈਂ ਤੇਰੇ ਨਾਲ ਵਾਂ।
ਉਹ ਚੱਲ ਹੁਣ ਕਹਿੰਦਾ ਉਹ ਬਹੁਤੇ।
ਮੇਰੀ ਗੱਲ ਸੁਣੋ ਹਾਂ, ਜੇ ਤੁਸੀਂ ਕਹੋ ਤਾਂ ਮੈਂ ਨਾਲ ਚੱਲਾਂ।
ਹਾਂ, ਉਹ ਮੇਰੀ ਗੱਲ ਸੁਣ, ਆ ਵੇ ਅੱਗੇ ਤੇਰਾ ਹੀ ਕੀਤਾ ਤੇ ਸਾਰਾ ਗਾੜੀ ਆਉਣ ਡਿਆ ਵਾ।
ਨਹੀਂ ਮੈਨੂੰ ਖੜੋ ਤਾਂ ਸਹੀ।
ਤੇ ਫਿਰ ਕੀ ਹੋਇਆ, ਲੈ ਜਾਂਦੇ ਆ ਉੱਥੇ। ਉੱਥੇ ਕੀ ਪਤਾ ਉਹਨਾਂ ਨੇ ਕੀ ਤਿੰਨ ਪੰਜ ਕਰਨੀ ਸਾਡੇ ਨਾਲ।
ਮੈਂ ਮੋਟਰਸਾਈਕਲ ਤੇ ਜਾਣਾ ਤੈਨੂੰ ਨਾਲ ਭਾਲ ਕੇ, ਮੈਂ ਮਗਰ ਟਰੈਕਟਰ ਤੇ ਮਗਰ ਟਰਾਲੀ ਡਿੱਗੀ ਪਾਈ ਰਮਾਨ ਕਰ ਇੱਥੇ ਤੂੰ ਚਲਾ ਗਾ।
ਤੇ ਗੱਡੀ ਕੱਢ ਲਓ। ਨਹੀਂ ਗੱਡੀ ਕੱਢ ਲਓ, ਉਹਦੀ ਮਾਂ ਆਈ ਹੋਣੀ ਉੱਥੇ, ਉਹਦੀ ਮੈਂ ਗੁੱਤਨੀ ਨੂੰ ਵਲ ਦੇ ਕੇ ਪੁੱਛੂ ਨਾ ਚੱਜ ਨਾਲ, ਹੈ ਵੀ ਕੱਢਤਾ ਹੀ ਮੁੰਡਾ ਆਪਣਾ।
ਉੱਥੇ ਧੀ ਵਸਾਉਣ ਜਾਣਾ ਵਾ, ਉਹਦਾ ਕਪੱਤ ਕਰਨ ਜਾਣਾ ਵਾ? ਰਹਿ ਨਾ ਤੇਰਾ ਦਿਮਾਗ ਉਹਦਾ ਹੋਈ।
ਕਾਹਦਾ ਵਸਣਾ?
ਆ ਜਾ ਸਾਗਾ ਚਲਾ ਗਾ, ਆ ਚਲੀਏ।
ਚੱਲ ਪੁੱਤ, ਤੂੰ ਚੱਜ ਨਾਲ ਗੱਲ ਕਰੀ ਚੰਗਾ। ਆਹ ਝੱਕਣ ਦੀ ਲੋੜ ਨੀ ਗੀ, ਐ ਵਧੀਆ ਗੱਲ ਕਰੀ ਦਿੰਦੀ ਆਪਣੇ ਹੱਥ ਵਾਸਤੇ।
ਉਹ ਸਵਾਦ ਦੀ ਗੱਲ ਕਰੀਦੀ ਹੁੰਦੀ, ਮੈਂ ਆਪੇ ਸਮਝਾ ਦੂੰਗਾ। ਚਲ ਜਾ ਸਾਗਾ, ਜਿਹੜੀ ਵਿਹਲੀ ਆ।
ਚੰਗਾ ਚੱਲ ਜਾ ਮੇਰਾ ਪੁੱਤ, ਜਾ ਜਾ ਤੂੰ। ਕਿਤੇ ਮੇਰੇ ਹੱਥ ਆਵੇ ਨਾ ਫੇਰ ਇਹਨੂੰ ਦੱਸਾਂ ਪਤਾ ਮੈਂ। ਆਈ ਵੱਡੀ ਚਲਾਕ।
ਪ੍ਰਭ, ਤੂੰ ਤਿਆਰ ਨਹੀਂ ਹੋਈ, ਭਾਂਡੇ ਮਾਂਜੀ ਜਾਣ ਡਈ ਅਜੇ।
ਹਾਂਜੀ। ਲੈ ਤਿਆਰ ਹੋ ਕੇ ਕਿੱਥੇ ਜਾਣਾ ਆਪਾਂ?
ਤੈਨੂੰ ਨੀ ਪਤਾ ਤਰੀਕ ਅੱਜ?
ਲੈ ਅੱਜ ਤਰੀਕ ਵਾ।
ਆਹੋ।
ਆਹੇ ਮੈਨੂੰ ਤਾਂ ਚੇਤਾ ਹੀ ਭੁੱਲ ਗਿਆ ਸੀਗਾ। ਤੇ ਗੁਰਜਿੰਦਰ ਅੱਜ ਤੇ ਗਰਮੀ ਬੜੀ ਆ। ਹੈ ਤੇ ਕੀ ਕਰੀਏ?
ਹਾਂ, ਤੇ ਜਾਣਾ ਤੇ ਪੈਣਾ ਉੱਥੇ।
ਨਹੀਂ ਕੋਈ ਹੱਲ ਨਹੀਂ ਹੋ ਸਕਦਾ ਜਿਹੜਾ ਨਾ ਜਾਣਾ ਪਏ ਸਾਨੂੰ?
ਹਾਲ ਤੇ ਇੱਕ ਹੈਗਾ ਵਾ ਤਾਂ ਵਕੀਲ ਨੂੰ ਕਰਨਾ ਪੈਣਾ ਫੋਨ ਕਿ ਐਪਲੀਕੇਸ਼ਨ ਦੇ ਦੂਗਾ।
ਹਾਂ। ਅੱਛਾ। ਅੱਛਾ, ਏਦਾਂ ਹੀ ਹੋ ਜਾਂਦਾ ਵਾ?
ਹਾਂ, ਹੋ ਜਾਂਦਾ ਇਹਨਾਂ ਵੀ।
ਅੱਛਾ ਅੱਛਾ, ਐਪਲੀਕੇਸ਼ਨ ਦੇ ਦੇ ਫਿਰ ਜਾਣਾ ਨਹੀਂ ਪੈਂਦਾ?
ਆਹ ਬੰਦਾ ਨਾ ਠੀਕ ਹੋਏ ਚੱਲ ਜਾਂਦਾ ਫਿਰ ਇਦਾਂ।
ਅੱਛਾ, ਤੇ ਫਿਰ ਏਦਾਂ ਕਰੋ ਹਾਂ, ਗਰਮੀ ਬੜੀ ਆ ਤੇ ਐਪਲੀਕੇਸ਼ਨ ਦੇ ਛੱਡੋ। ਤੇ ਮੈਂ ਤੇ ਨਾ ਹੁਣ ਏਦਾਂ ਕਰਨੀ ਆ ਵੀ ਮੈਂ ਤੇ ਨਾ ਹੁਣ ਦੋ ਤਿੰਨ ਮਹੀਨੇ ਜਿਹੜੇ ਗਰਮੀ ਦੇ ਆ ਨਾ, ਮੈਂ ਤੇ ਨਹੀਂ ਜਾਣਾ ਹੁਣ ਉੱਥੇ। ਤੁਸੀਂ ਏਦਾਂ ਹੀ ਐਪਲੀਕੇਸ਼ਨਾਂ ਦਿੰਦੇ ਰਹੋ ਉਹਨੂੰ ਵਕੀਲ ਨੂੰ ਕਹਿ ਕੇ, ਹੈਂ, ਤੇ ਏਦਾਂ ਰਗੜਨੇ ਵੇਖਿਓ, ਆਇਆ ਕਰਨਗੇ, ਫੇਰ ਆਪਾਂ ਕੇ ਚੱਲ ਜਿਆ ਕਰਨਗੇ, ਤੇ ਏਦਾਂ ਮੁੜ ਜਿਆ ਕਰਨਗੇ, ਤਾਂ ਆਪੇ ਅਕਲ ਟਿਕਾਣੇ ਆਊ ਉਹਨਾਂ ਦੀ ਇੰਨੀ ਗਰਮੀ 'ਚ।
ਹਰ ਵਾਰੀ ਇਦਾਂ ਨਹੀਂ ਹੁੰਦਾ, ਜੱਜ ਤੇਰੀ ਮਾਸੀ ਦਾ ਪੁੱਤ ਥੋੜੀ ਆ, ਇੱਕ ਦੋ ਵਾਰੀ ਚੱਲ ਜਾਂਦਾ ਇਦਾਂ।
ਲੈ ਲੈ ਦੱਸ, ਆਪੇ ਤੁਸੀਂ ਕਹਿੰਦੇ ਜੇ ਵੀ ਐਪਲੀਕੇਸ਼ਨਾਂ ਚੱਲ ਜਾਂਦੀਆਂ ਵਾ, ਤਾਂ ਹੁਣ ਚਲਾ ਲਿਓ ਕਿ ਫਿਰ ਕੀ ਆ, ਗਰਮੀ ਘਟਾ ਦੋ, ਫਿਰ ਚੱਲ ਜਿਆ ਕਰੂੰਗੀ।
ਚੱਲ ਮੈਂ ਕਰਦਾ ਤਾਂ ਵਕੀਲ ਨੂੰ ਫੋਨ।
ਆਹੋ, ਕਰੋ ਕਰੋ।
ਆਹ ਤੇ ਟਾਈਮ ਹੋ ਚੱਲਿਆ ਉਹਦਾ ਹੀ।
ਆ ਨਹੀਂ, ਕੋਈ ਨਹੀਂ, ਉਹਨੂੰ ਫੋਨ ਕਰ ਦੋ, ਉਹਨੂੰ ਦੱਸ ਦੋ ਕਿ ਉਹ ਬਿਮਾਰ ਵਾ, ਨਹੀਂ ਆ ਸਕਦੀ।
ਚੱਲ ਕਰੂੰਗਾ ਕੁਝ ਨਾ ਕੁਝ।
ਆਹੋ, ਕਰ ਦੋ ਕਰ ਦੋ, ਕੋਈ ਗੱਲ ਨਹੀਂ, ਨਿਕਲ ਜਾਣਾ ਟਾਈਮ ਏਦਾਂ ਹੀ। ਏਦਾਂ ਕਰ ਲੈਣੇ ਮੈਂ ਦੋ ਤਿੰਨ ਮਹੀਨੇ ਹੁਣ ਗਰਮੀ ਦੇ। ਆ ਜਾਓ ਜਾਓ, ਫੋਨ ਕਰ ਦੋ ਤੁਸੀਂ ਜਾ ਕੇ।
ਚੱਲ
ਆਹ ਆਹ ਤਾਂ ਚੰਗਾ ਹੋਇਆ ਪਤਾ ਲੱਗ ਗਿਆ ਵੀ ਆਹ ਐਪਲੀਕੇਸ਼ਨਾਂ ਨਾਲ ਵੀ ਗੱਲ ਬਣ ਜਾਂਦੀ ਹੁੰਦੀ ਆ। ਮੈਂ ਤਾਂ ਨਾ ਹੁਣ ਬੜੀ ਕੋਰਟ, ਹੁਣ ਮੈਂ ਇਹਨਾਂ ਨੂੰ ਏਦਾਂ ਧੱਕੇ ਦਵਾਉਂਗੀ, ਵਾਹ ਗਰਮੀ ਚ ਆਇਆ ਕਰਨਗੇ, ਮਰਿਆ ਕਰਨਗੇ ਆ ਕੇ, ਤੇ ਮੁੜ ਕੇ ਏਦਾਂ ਵਾਪਸ ਜਾਇਆ ਕਰਨਗੇ ਧੱਕੇ ਖਾਂਦੇ। ਏਦਾਂ ਰਗੜਾ ਲਾਉਂ ਇਹਨਾਂ ਨੂੰ, ਜਿੱਦਾਂ ਇਹਨਾਂ ਮੈਨੂੰ ਲਾਇਆ ਨਾ, ਇਹੋ ਕੰਮ ਇਹਨਾਂ ਨਾਲ ਹੁਣ ਕਰੂੰਗੀ ਮੈਂ।
ਹਾਂਜੀ, ਠੀਕ ਆ ਸਰ ਜੀ, ਬੜੀ ਬੜੀ ਮਿਹਰਬਾਨੀ ਤੁਹਾਡੀ। ਹਾਂਜੀ, ਚਲੋ ਠੀਕ ਆ ਜੀ।
ਹੋ ਗਈ ਗੱਲ?
ਹਾਂ, ਹੁਣੇ ਕੀਤੀ ਆ।
ਅੱਛਾ, ਕੀ ਆਂਦਾ ਸੀ?
ਕਹਿੰਦਾ ਕੋਈ ਨਹੀਂ, ਸਰ ਜੂਗਾ ਇਦਾਂ ਹੀ ਅੱਜ।
ਚੱਲ ਆਹ ਤੇ ਵਧੀਆ ਹੋ ਗਿਆ, ਜਿੰਨੀ ਗਰਮੀ ਪੈਣ ਡਈ ਸੀ ਤਾਂ ਉਹ ਮਰ ਜਾਣਾ ਸੀ ਗਰਮੀ ਵਿੱਚ।
ਵਾਕਿਆ ਗਰਮੀ ਬਹੁਤ ਐਤਕੀ ਪੈਣ ਡਈ ਆ।
ਆਹੋ, ਆ ਚੰਗਾ ਹੋਇਆ ਨਵੀਂ ਗੱਲ ਦੱਸਤੀ ਤੁਸੀਂ ਵੀ ਇਹਦੇ ਨਾਲ ਕੰਮ ਬਣ ਜਾਣਾ ਸਾਡਾ ਤੇ। ਹੈਂ, ਚੱਲ ਵਧੀਆ ਵਾ, ਹੁਣ ਅਸੀਂ ਆਰਾਮ ਨਾਲ ਏਸੀ ਚਲਾ ਕੇ ਪੈਂਦੇ ਆਰਾਮ ਨਾਲ, ਤੇ ਉਹ ਆਪੇ ਖਾਣਗੇ ਧੱਕੇ ਕੋਰਟ ਵਿੱਚ।
ਹੈ ਤੇ ਵੇਲਾ ਪੰਗਾ ਹੁੰਦਾ ਕੋਰਟ ਕਚਹਿਰੀਆਂ ਦਾ।
ਹੈ ਤੇ ਪੰਗਾ ਹੀ ਆ, ਪਰ ਹੁਣ ਸਾਡੀ ਥੋੜੀ ਗਲਤੀ ਆ, ਗਲਤੀ ਤਾਂ ਸਾਰੀ ਉਹਨਾਂ ਦੀ ਆ। ਅਸੀਂ ਤਾਂ ਬਥੇਰੀ ਕੋਸ਼ਿਸ਼ ਕੀਤੀ ਆ ਤੇ ਨਹੀਂ ਮੰਨੇ, ਤਾਂ ਹੁਣ ਕੀ ਕਰੀਏ, ਖਾਣ ਧੱਕੇ ਜਾ ਕੇ।
ਉਹਦੀ ਮਾਂ ਵੀ ਜਾਵੇ ਨਾ ਨਾਲ, ਫਿਰ ਗੱਲ ਬਣਦੀ ਆ।
ਹੈ ਤੇ ਜਾਊਗੀ ਕਿ ਧੀ ਨੇ ਇਕੱਲੀ ਨੇ ਜਾਣਾ ਹੈਗਾ ਹੀ ਆ, ਪਰ ਕੁੜੀ ਨੂੰ ਇਕੱਲੇ ਥੋੜੀ ਘੱਲਣਾ ਵਾ, ਮਾਂ ਪਿਓ ਨਾਲ ਹੀ ਧੱਕੇ ਖਾਣਗੇ।
ਸਾਰਾ ਸਿਆਪਾ ਉਹਦਾ ਹੀ ਉਹ। ਉਹ ਵਿਚਾਰਾ ਫਸਿਆ ਹੀ ਨਾਲ, ਉਹ ਚੰਗਾ ਹੀ ਬੰਦਾ।
ਆਹੋ, ਵਿਚਾਰਾ ਵਿਚੂਰਾ ਨੀ ਕੋਈ ਵੀ ਚੰਗਾ ਹੁੰਦਾ ਤਾਂ ਉਹ ਮੱਤ ਦੇ ਦਿੰਦਾ, ਸਾਰੇ ਇੱਕੋ ਜਿਹੇ ਹੀ ਆ। ਰਹਿਣ ਦੋ ਤੁਸੀਂ, ਬਹੁਤੀ ਸਾਈ ਨਾ ਲਓ ਉਹਨਾਂ ਦੀ। ਆਜੋ ਅੰਦਰ ਚਲਾਈਏ ਏਸੀ ਤੇ ਆਰਾਮ ਨਾਲ ਪਈਏ।
ਚੱਲ ਫਿਰ।
ਹਾਂ।
ਚੱਲ ਹਾਂ, ਘਰ ਦੀ ਸਬਜ਼ੀ ਨਾਲ ਦੀ ਤੇ ਰੀਸ ਹੀ ਕੋਈ ਨਹੀਂ, ਜਿੰਨੀ ਮਰਜ਼ੀ ਲਾ ਲਾ ਕੇ ਨਾ ਤੇ ਧਰੀ ਜਾਈਦੀ ਹੈ। ਚੱਲ ਹੁਣ ਇੱਕ ਕੰਮ ਕਰਨੀ, ਧੋ ਕੇ ਨਾ ਤੇ ਰੱਖ ਲੈਣੀ ਆ, ਦੁਪਹਿਰ ਦੁਪਹਿਰ ਕੱਟ ਕੇ ਤੇ ਬਣਾ ਲਾਂਗੇ। ਚੱਲ ਹਾਂ, ਜੇ ਖੇਚਲ ਕੀਤੀ ਸੀ, ਲਾਈ ਸੀ ਸਬਜ਼ੀ, ਤਰਮਾਨ ਨਾਲ ਲਾ ਕੇ ਤੇ ਲੈ ਆਉਣੀ ਆ। ਇੰਨੀ ਮਹਿੰਗੀ ਸਬਜ਼ੀ, ਉਹ ਤਾਂ ਹੱਥ ਨਹੀਂ ਲੱਗਣ ਦਿੰਦੇ ਦ- ਦੁਕਾਨਾਂ ਵਾਲੇ। ਚੱਲ ਜਾ ਕੇ ਧੋ ਕੇ ਨਾ ਤੇ ਰੱਖਾਂ ਘਰੇ। ਪਤਾ ਨਹੀਂ ਹੁਣ ਕੀ ਕਿਹਾ ਸੀ ਮੁੰਡੇ ਦੇ ਸਕੂਲ ਵਾਲਿਆਂ ਨੇ, ਕਦੋਂ ਦੇ ਗਏ, ਆਏ ਹੀ ਨਹੀਂਗੇ। ਸਗੋਂ ਮੈਂ ਉਡੀਕਣ ਡਈ ਆ।
ਉਹ ਲੈ, ਤੂੰ ਫੇਰ ਡੈ ਪਈ ਅੱਜ ਕੱਦੂ ਬਣਾਉਣਾ।
ਹਾਏ ਹਾਏ, ਕੱਲ੍ਹ ਹਲੇ ਬਤੂਆਂ ਦੀ ਸਬਜ਼ੀ ਬਣਾਈ, ਅੱਜ ਮੈਂ ਫਿਰ ਵੀ ਏਦਾਂ ਫੇਰ ਲਾ ਕੇ ਰੱਖ ਲਈ, ਚੱਲ ਸ਼ਾਮਾਂ ਨੂੰ ਬਣਾ ਲਾਂਗੀ। ਤੇ ਮੈਂ ਚੱਲ ਹੁਣ ਦੁਪਹਿਰ ਜੋਗੀ ਇਹ ਬਣਾ ਲੈਣੀ।
ਉਹ ਜੀ ਨਹੀਂ ਉਹ ਕਰਦਾ ਖਾਣ ਨੂੰ। ਭਿੰਡੀਆਂ ਭੁੰਡੀਆਂ ਨਹੀਂ ਲੱਥੀਆਂ?
ਭਿੰਡੀਆਂ ਵੀ ਲੱਥੀਆਂ ਅੜੇ, ਕੀ ਕਰੀਏ, ਭਿੰਡੀਆਂ ਤਲੀਆਂ ਵੀ ਕਿਹੜੀਆਂ ਜ਼ਿਆਦਾ ਚੰਗੀਆਂ ਨੇ।
ਉਹ ਮੈਂ ਨਹੀਂ ਉਹ ਖਾਣੇ, ਉਹ ਦੂਜੀ ਬਣਾ ਲਈ।
ਹੁਣ ਕਿਹੜੀ ਖਾਣੀ ਇਹ ਦੱਸੋ?
ਭਿੰਡੀਆਂ ਵਾਲੀ ਬਣਾ।
ਲੈ ਬਾਬਾ, ਇਹਨਾਂ ਨੂੰ ਰਹਿਣ ਦਿੰਨੀ ਆ। ਇਹ ਬੜੀ ਤੁਹਾਡੀ ਵੀ ਆਦਤ ਆ, ਜਿਹੜੀ ਚੀਜ਼ ਬਣਾਈ ਦੀ ਹੈ ਨਾ, ਮੈਂ ਆਹ ਨਹੀਂ ਖਾਣੀ, ਮੈਂ ਆਹ ਨਹੀਂ ਖਾਣੀ। ਪਹਿਲਾਂ ਮੈਨੂੰ ਇਹ ਦੱਸੋ, ਮੁੰਡੇ ਦੇ ਸਕੂਲੇ ਗਏ, ਕੀ ਗੱਲਬਾਤ ਹੋਈ ਉੱਥੇ?
ਮੁੰਡੇ ਦਾ ਵਧੀਆ ਵਾ।
ਹੂੰ।
ਹੈ ਤੇ ਚਲੋ ਆਂਦੇ ਅਜੇ ਛੋਟਾ ਹੀ ਆ।
ਅੱਛਾ।
ਤੇ ਉਹਦਾ ਪੜਨ ਚੰਗਾ ਡੈ ਪਿਆ ਵਾ।
ਅੱਛਾ।
ਹਾਂ, ਆਂਦੇ ਵਧੀਆ ਲਿਖਦਾ ਲੁਖਦਾ ਵਾ।
ਤੇ ਪੁੱਛਣਾ ਨੰਬਰ ਨੰਬਰ ਕਿੱਦਾਂ ਦੇ ਆਏ ਪੇਪਰਾਂ ਦੇ?
ਉਹ ਨੰਬਰ ਚੱਲ ਅਜੇ ਨਿਆਣਾ ਵਾ, ਉਦਾਂ ਆਂਦੇ ਸੀ ਚੰਗਾ ਵਾ, ਬਹੁਤ ਵਧੀਆ ਰਿੜਿਆ ਵਾ।
ਚੱਲ ਸ਼ੁਕਰ ਆ, ਕਿਤੇ ਨਿਆਣਾ ਪੜ੍ਹ ਜਾਏਗਾ, ਕਿਤੇ ਇਹਦੀ ਜ਼ਿੰਦਗੀ ਬਣ ਜੇਗੀ ਵਿਚਾਰੇ ਦੀ।
ਆਉਣ ਵਾਲੇ ਟਾਈਮ 'ਚ ਵਧੀਆ ਹੋ ਜਾਊਗਾ। ਹੂੰ।
ਤੇ ਮੈਂ ਕਹਿਣ ਡਈ ਆ ਵੀ ਕਿਸੇ ਲਾਗੇ ਨਾ ਦੱਸਿਓ, ਫਿਰ ਨਿਆਣੇ ਨੂੰ ਨਜ਼ਰ ਲੱਗ ਜਾਂਦੀ ਹੈ।
ਉਹ ਨਹੀਂ ਕਿਤੇ ਵੀ ਨਜ਼ਰ ਲੱਗ ਜਾਂਦੀ, ਅਜੇ ਹੁਣੇ ਅਜੇ ਉਹ ਸਕੂਲੇ ਪਿਆ ਤਾਂ ਉਹਨੂੰ ਨਜ਼ਰ ਵੀ ਲੱਗ ਚੱਲੀ ਆ।
ਲੈ ਹਾਂ, ਸਾਰਾ ਦਿਨ ਤੂੰ ਉਹਦੇ ਮੂੰਹ ਵੱਲ ਵੇਂਦੀ ਰਹਿੰਦੀ ਆ। ਮੈਂ ਤਾਂ ਕਈ ਵਾਰੀ ਆਨੀ ਕਿਤੇ ਮੇਰੀ ਨਾ ਨਜ਼ਰ ਲੱਗ ਜੇ ਮੇਰੇ ਪੁੱਤ ਨੂੰ।
ਆਪਣੀ ਲੱਗਦੀ ਹੁੰਦੀ, ਲੋਕਾਂ ਦੀ ਨਹੀਂ ਲੱਗਦੀ।
ਚਲੋ ਫਿਰ ਪਾਣੀ ਲਿਆਵਾਂ?
ਪਾਣੀ ਤੇ ਮੈਂ ਪੀ ਕੇ ਆਇਆ ਵਾਂ, ਉਹ ਮੋਟਰ ਚੱਲਣ ਡਈ ਸੀ। ਬਹੁਤ ਮਾੜਾ ਹਾਲ ਆ, ਗਰਮੀ ਬੜੀ ਪੈਣ ਡਈ ਆ, ਝੋਨਾ ਉਦਾਂ ਜਾਪਦਾ ਸੁੱਕ ਜਾਣਾ ਵਾ। ਜਿਹੜਾ ਕੱਦੂ ਕੀਤਾ ਸੀ ਉਹਦੇ 'ਚ ਪਾਣੀ ਕਿਤੇ ਛਿੱਟ ਨਹੀਂਗਾ।
ਹੁਣ ਗਾਂਹ ਨਾ ਕੱਦੂ ਕਰਿਓ, ਜਿੰਨਾ ਕੁ ਹੈਗਾ ਇੰਨਾ ਕੁ ਕਿਸੇ ਤਰ੍ਹਾਂ ਤੁਰ ਪਏ ਝੋਨਾ।
ਗਾਂਹ ਕਿੱਥੋਂ ਕਰਨਾ, ਮੈਂ ਕਹਿਣਾ ਕਿ ਇਹ 'ਚ ਕੱਖ ਕੁੱਖ ਨਾ ਉੱਗ ਪਏ।
ਤੇ ਮੁੰਡਾ ਨਹੀਂ ਆਇਆ ਨਾਲ?
ਮੁੰਡੇ ਨੇ ਕੀ ਆਉਣਾ ਸੀ ਵੀ ਉਹ ਆਂਦੀਆਂ ਵੀ ਬੱਸ ਤੇ ਆਊਗਾ ਆਪਣੀ ਤੇ।
ਹਾਏ ਹਾਏ, ਉਹਨਾਂ ਨੇ ਕਹਿਣਾ ਸੀ ਚਾਰ ਦਿਨ ਹੋਣਗੇ, ਪਹਿਲਾਂ ਘੱਲ ਦਿਆ ਕਰੋ, ਕਿਤੇ ਬਿਮਾਰ ਹੀ ਨਾ ਨਿੱਕੇ ਨਿੱਕੇ ਨਿਆਣੇ ਹੋ ਜਾਣ।
ਨਹੀਂ ਨਹੀਂ, ਬਿਮਾਰ ਨਹੀਂ ਹੋਣੇ, ਉਹ ਆਂਦੇ ਕੋਈ ਨਹੀਂ ਆ ਜਾਊਗਾ ਬੱਸ ਤੇ।
ਹਾਂ, ਚੱਲ ਚੰਗਾ ਫਿਰ ਮੈਂ ਕਰਾਂ ਕੰਮ ਹੁਣ, ਜਿੰਨਾ ਚਿਰ ਆਉਂਦਾ ਨਹੀਂ ਮੈਂ ਸਗੋਂ ਵਿਹਲੀ ਹੋ ਜਾਂਦੀ ਹਾਂ, ਜਿਹੜਾ ਕੋਈ ਨਿੱਕਾ ਮੋਟਾ ਕੰਮ ਕਰਕੇ।
ਕਰ ਲਾ ਕਰ ਲਾ, ਨਾਲੇ ਉਦਾਂ ਵੀ ਉਹ ਕਹਿਣ ਡਏ ਸੀ ਵੀ ਪਿਛਲੀਆਂ ਛੁੱਟੀਆਂ ਤਾਂ ਖਤਮ ਹੋ ਗਈਆਂ ਤਾਂ ਅਸੀਂ ਸਕੂਲ ਆਏ ਸੀ ਤੇ ਗਰਮੀ ਪੈਣ ਡੈ ਪਈ ਆ ਤੇ ਹੁਣ ਦੁਬਾਰਾ ਫੇਰ ਛੁੱਟੀਆਂ ਪੈ ਜਾਣੀਆਂ।
ਹੂੰ। ਚੱਲ ਚੰਗਾ, ਮੈਂ ਕਹਿੰਦੀ ਮੀਂਹ ਮੂੰਹ ਪੈਣ ਡੈ ਪਏ ਨਾ ਤੇ ਫਿਰ ਜਾਇਆ ਕਰਨਗੇ ਨਿਆਣੇ, ਤੇ ਫਿਰ ਕੋਈ ਗੱਲ ਨਹੀਂ, ਫਰਕ ਪੈ ਜਾਂਦਾ ਥੋੜਾ ਜਿਹਾ।
ਮੈਨੂੰ ਲੱਗਦਾ ਇੱਕ ਅੱਧਾ ਦਿਨ ਹੀ ਜਾਣਾ ਉਹਨਾਂ ਨੇ। ਆਹੋ, ਪਤਾ ਨਹੀਂ ਹੁਣ।
ਮੈਂ ਫਿਰ ਦੂਜੀ ਸਬਜ਼ੀ ਲਿਆ ਕੇ ਕੱਟ ਲਵਾਂ।
ਕੱਟ ਲਾ ਕੱਟ ਲਾ, ਬਣਾ ਵਧੀਆ ਜੀ। ਓ ਵਾਹਿਗੁਰੂ ਤੇਰਾ ਆਸਰੇ।
ਆ ਜਾ ਆ ਜਾ।
ਆ ਗਏ, ਆ ਗਏ ਜੇ?
ਆ ਹੀ ਜਾਣਾ ਸੀ, ਉੱਥੇ ਕਿਹੜੇ ਵਿਆਹ ਗਏ।
ਆ ਜਾਓ ਆ ਜਾਓ, ਗਰਮੀ ਬੜੀ ਆ ਤੇ ਪਾਣੀ ਲਿਆਵਾਂ?
ਬਹਿ ਕੁੜੀ ਇੱਧਰ ਬਹਿ ਜਾ।
ਨਹੀਂ ਮੰਮੀ, ਪਾਣੀ ਕੀ ਪੀਣਾ ਵਾ, ਜੂਸ ਪੀ ਆਏ ਸੀਗੇ ਰਾਤ।
ਪਾਣੀ ਨਹੀਂ ਪੀਣਾ?
ਉਹ ਰਾਹ 'ਚ ਗੱਡੀ ਲੱਗੀ ਸੀ, ਥੋੜੇ ਠੰਡੇ ਪਾਣੀ ਵਾਲੀ ਜੂਸ ਜਿਹੀ ਵਾਲੀ ਪੀ ਆਏ ਉੱਥੋਂ ਪਾਣੀ।
ਅੱਛਾ ਅੱਛਾ ਅੱਛਾ, ਚੱਲ
ਗਰਮੀ ਬੜੀ ਆ ਕਿ ਇੰਨੀ ਗਰਮੀ ਆ ਨਾ, ਧੁੱਪ ਦੇ ਨਾਲ ਬੁਰਾ ਹਾਲ ਹੋਣ ਡਿਆ ਬਾਹਰ।
ਲੱਗਾ ਹੁਣ ਪਤਾ?
ਚੱਲ ਉਹ ਤੇ ਠੀਕ ਆ ਪੁੱਤ। ਤੇ ਹੁਣ ਮੈਨੂੰ ਇੱਕ ਗੱਲ ਦੱਸੋ ਵੀ ਕੀ ਗੱਲਬਾਤ ਹੋਈ ਉੱਥੇ ਫਿਰ?
ਹੂੰ ਹੋਣਾ ਕੀ ਉੱਥੇ, ਬਾਕੀ ਇਹਨੂੰ ਪੁੱਛ ਲੈ ਕੀ ਹੋਇਆ ਉੱਥੇ।
ਤੁਸੀਂ ਤੇ ਅੱਕੇ ਪਿਆ ਕਰੋ ਬਸ। ਤੂੰ ਦੱਸ ਪੁੱਤ।
ਮੰਮੀ, ਹੋਣਾ ਕੀ ਆ ਉੱਥੇ, ਉੱਥੇ ਬੈਠੇ ਰਹੇ ਸਾਰੀ ਦਿਹਾੜੀ ਇੰਨੀ ਗਰਮੀ ਦੇ ਵਿੱਚ।
ਹੂੰ
ਪਹਿਲਾਂ ਤਾਂ ਆਵਾਜ਼ ਨਹੀਂ ਸੀ ਪੈਣ ਡਈ, ਪਤਾ ਨਹੀਂ ਕਿਹੜੇ ਨੰਬਰ ਤੇ ਵਾਰੀ ਸੀਗੀ ਸਾਡੀ, ਤੇ ਬਾਅਦ ਚੋਂ ਪਈ ਪਈ ਆਵਾਜ਼ ਤੇ ਉਹ ਨਹੀਂ ਅੱਗੋਂ ਆਏ।
ਹੂੰ ਹਾਏ ਓ ਰੱਬਾ, ਉਹ ਪਹੁੰਚੇ ਨਹੀਂ ਉੱਥੇ?
ਪਹੁੰਚਣਾ ਕੀ ਸੀਗਾ, ਆਪਣੀ ਮਾਂ ਦੇ ਨਾਮ ਤੇ ਹੀ ਕਰਾ ਕੇ ਗਿਆ ਵਾ ਸਾਰਾ ਕੁਝ ਵੀ ਇਹੀ ਹੁਣ ਦੇਖੂਗੀ ਪਿੱਛੇ, ਤੇ ਉਹ ਆਈ ਨਹੀਂ ਅੱਗਿਓਂ।
ਹਾਏ ਮੈਂ ਮਰ ਜਾ, ਐਡੀ ਚਲਾਕ ਵਾ ਨਾ ਉਹ, ਉਹਦੀਆਂ ਚਲਾਕੀਆਂ ਨੂੰ ਤਾਂ ਮੈਂ ਅੱਗੇ ਜਾਣਨੀ ਆ।
ਵਕੀਲ ਸੀਗਾ ਉਹਨਾਂ ਦਾ ਆਇਆ ਕੱਲਾ।
ਹੈ ਉਹਨੂੰ ਕੀ ਲੋੜ ਆਉਂਦੀ ਹੁਣ, ਮੁੰਡਾ ਉਹਨੇ ਦੋ ਨੰਬਰ 'ਚ ਬਾਹਰ ਕੱਢਤਾ ਵਾ।
ਵੇਖੋ ਮੇ- ਮੇਰੀ ਗੱਲ ਸੁਣ, ਉਹ ਤੈਨੂੰ ਸਾਰੀ ਗੱਲ ਦਾ ਪਤਾ ਨਾ, ਉੱਥੇ ਹੁਣ ਜਾ ਕੇ ਖਲੋਣਾ ਪਿਆ ਕਰਨਾ ਵਾ, ਠੀਕ ਨੀ? ਉਹ ਮੁਖਤਾਰਨਾਮਾ ਦੇਗਾ ਆਪਣੀ ਉਹਨੂੰ ਆਪਣੀ ਮਾਂ ਨੂੰ ਵੀ ਜੋ ਕਰਨਾ ਇਹਨੇ ਕਰਨਾ ਵਾ। ਹੁਣ ਮੂੰਹ ਚੁੱਕ ਕੇ ਵੇਂਦੇ ਰਹੋ।
ਤੇ ਮਾਂ ਦਾ ਪਹੁੰਚਣ ਦਾ ਫਰਜ਼ ਤੇ ਹੈਗਾ ਵਾ ਨਾ, ਉੱਥੇ ਪਹੁੰਚਿਆ ਤੇ ਕਰੇ ਹੁਣ, ਨਾਲੇ ਇਹਨੂੰ ਪਤਾ ਲੱਗੇ, ਲੋ ਲੱਗੇ ਇਹਨੂੰ ਕੇਸ ਕਰਨ ਦੀ।
ਹੈਂ? ਅਗਲਿਆਂ ਕੋ ਵੀਹ ਭੱਜ ਵਾ, ਮੈਂ ਬਜ਼ੁਰਗ ਹਾਂ, ਮੇਰੇ ਕੋਲ ਨਹੀਂਗਾ ਟਾਈਮ ਨਾਲ ਆਇਆ ਜਾਂਦਾ। ਉਹ ਵਕੀਲ ਇੱਕ ਪਰਚੀ ਜੀ ਲਿਖ ਕੇ ਦੇ ਦਿੰਦੇ ਆ ਉੱਤੇ ਐਪਲੀਕੇਸ਼ਨ ਜੀ, ਉਹਦੇ ਨਾਲ ਸਰ ਜਾਂਦਾ ਹੁੰਦਾ ਵਾ।
ਤੂੰ ਬਹੁਤੀ ਸਿਆਣੀ ਨਾ ਬਣਿਆ ਕਰ, ਲੋਕਾਂ ਨੂੰ ਬਹੁਤ ਰਾਹ ਵਾ।
ਤੇ ਤੁਸੀਂ ਵੀ ਲਿਖ ਕੇ ਦੇ ਆਇਆ ਕਰੋ, ਤੁਹਾਨੂੰ ਜਾਣ ਦੀ ਵੀ ਕੋਈ ਲੋੜ ਨਹੀਂਗੀ, ਠੀਕ ਆ ਨਾ?
ਐਵੇਂ ਲੈ ਕੇ ਦੇ ਰਿਹਾ ਉਹ ਸਾਨੂੰ ਦੇ ਆ, ਜਦ ਮਸਲਾ ਹੱਲ ਹੋ ਜੇ, ਕਿਸੇ ਨਾ ਕਿਸੇ ਪਾਸੇ ਗੱਲ ਲੱਗ ਜੇ, ਤੂੰ ਉਹੀ ਗੱਲਾਂ ਕਰੀ ਜਾਂਦੀ ਆ ਫੇਰ।
ਗੱਲਾਂ ਕਾਹਦੀਆਂ ਕਰਨੀ ਆ? ਹੁਣ ਮੇਰੀ ਗੱਲ ਸੁਣ ਲਓ ਧਿਆਨ ਨਾਲ, ਹੁਣ ਮੈਂ ਜਾਣਾ ਜੇ ਉੱਥੇ, ਇਹਦਾ ਮੈਂ ਚੰਗੀ ਤਰ੍ਹਾਂ ਮੂੰਹ ਕਾਲਾ ਕਰਕੇ ਆਉਣਾ।
ਅਗਲੇ ਦੀ ਤੂੰ ਉੱਡ ਗਈ ਉੱਥੇ, ਠੀਕ ਆ? ਤਾਂ ਗੋਡੇ ਗੋਡੇ ਗਰਮੀ, ਲੋਕੀ ਮਰਨ ਨੂੰ ਥਾਂ ਲੱਭਣ ਡਿਆ, ਤੂੰ ਗਾੜੀ ਮਾਰ ਕੇ ਜ਼ਬਾਨ ਚਲਾਉਂਦੀ ਆ ਫੇਰ।
ਕਚਹਿਰੀ 'ਚ ਨਹੀਂ ਮੈਂ ਜਾਣਾ, ਕੀ ਪਤਾ ਅਗਲੀ ਨੇ ਆਉਣਾ ਕਿ ਨਹੀਂ ਆਉਣਾ, ਉਹਦੇ ਘਰ ਪਹੁੰਚੂਗੀ ਮੈਂ, ਇਹਨੂੰ ਮੱਤ ਦੇ ਕੇ ਆਊਂ ਚੰਗੀ ਤਰ੍ਹਾਂ, ਵੇਖੀ ਜਾਇਓ ਤੁਸੀਂ।
ਘਰ ਪਹੁੰਚੂਗੀ, ਮੈਨੂੰ ਨਹੀਂ ਪਤਾ ਕਿੱਥੇ ਪਹੁੰਚਣਾ ਪਹੁੰਚਣਾ ਨਹੀਂ ਪਹੁੰਚਣਾ। ਦਿਮਾਗ ਖਰਾਬ ਸਾਰੇ ਟੱਬਰ ਦਾ। ਜੇ ਨਾ ਤੁਹਾਡੀ ਨਿੱਕੀ ਜਿਹੀ ਗਲਤੀ ਹੁੰਦੀ ਤਾਂ ਨਹੀਂ ਗੱਲ ਪਹੁੰਚਣੀ।
ਡੈਡੀ, ਸਾਰੀ ਗਲਤੀ ਸਾਡੀ ਥੋੜੀ, ਉਹਨਾਂ ਦੀ ਵੀ ਤਾਂ ਗਲਤੀ ਆ।
ਉਹ ਚੁੱਪ ਕਰ ਜਾ, ਉਦੋਂ ਵਾਰ ਨੂੰ ਤਲਵਾਰਾਂ ਮਾਰਦੇ ਤੇ ਦੋਵੇਂ ਮਾਵਾਂ ਧੀਆਂ, ਐਉਂ ਹੋਣਾ ਜਾਉਂ ਹੋਣਾ, ਕੇਸ ਕਰ ਦੇਣਾ, ਜਾਓ ਕਰ ਦੇਣਾ, ਹੁਣ ਭੁਗਤੋ ਨਾਲ ਮੇਰਾ ਡੇ ਜ਼ਿੰਦਗੀ ਖਰਾਬ ਕਰਨ।
ਅਸੀਂ ਕੀਤਾ ਸੀ ਕੇਸ? ਕੇਸ ਤਾਂ ਉਹਨੇ ਨਖੱਤੇ ਨੇ ਕੀਤਾ ਜਿਹੜਾ ਆਪ ਹੁਣ ਬਾਹਰ ਨਿਕਲ ਗਿਆ ਚੁੱਪ ਕਰਕੇ। ਸਾਡਾ ਕੀ ਕਸੂਰ ਇਹਦੇ ਵਿੱਚ?
ਤੁਹਾਡਾ ਕੀ ਕਸੂਰ ਆ ਇੱਥੇ?
ਫੇਰ ਸਾਡੇ ਗਲ ਪੈ ਜਾਂਦੇ ਆ।
ਮੰਮੀ, ਉਹ ਤਾਂ ਬੈਠੇ ਹੀ ਇਸੇ ਸਕੀਮ ਤੇ ਹੀ ਨਾ।
ਹੁਣ ਬੈਠੀਆਂ ਰਹੋ, ਕਰਦੀਆਂ ਕੀ ਫਿਰਦੀਆਂ। ਚੁੱਪ ਕਰ ਜਾ ਹੁਣ ਤੂੰ ਵੀ। ਕਿਦਾਂ ਜ਼ਬਾਨ ਪਟਰ ਪਟਰ ਚੱਲਦੀ ਇਹਦੀ ਵੀ।
ਚੱਲ ਚੁੱਪ ਕਰ ਮੇਰੀ ਧੀ, ਕੋਈ ਗੱਲ ਨਹੀਂ ਹੈ, ਚੱਲ ਕੋਈ ਨਹੀਂ, ਫਿਕਰ ਨਾ ਕਰ ਹੁਣ ਤੂੰ।
ਮੰਮੀ, ਮੈਂ ਉਹੀ ਤੇ ਵੇਖਣ ਡਈ ਆ ਵੀ ਅੱਜ ਆਏ ਨਹੀਂ ਹੈਗੇ, ਕੀ ਪਤਾ ਉਹਨਾਂ ਨੇ ਆਉਣਾ ਕਿ ਨਹੀਂ ਆਉਣਾ ਉੱਥੇ, ਕੀ ਪਤਾ ਕੀ ਨਿਬੜਨੀ ਕੀ ਨਹੀਂ, ਕਿਤੇ ਆਪਾਂ ਗਲਤੀ ਤਾਂ ਨਹੀਂ ਕਰ ਲਈ। ਮੈਂ ਤਾਂ ਸਗੋਂ ਉਦਾਂ ਹੀ ਕਹਿੰਦੀ ਸੀ ਡਰਾਉਣ ਦੀ ਮਾਰੀ ਕਿ ਤਲਾਕ ਲੈ ਲੈਨੇ ਆ, ਉਹਨੇ ਸੱਚੀ ਕੰਮ ਕਰ ਦਿੱਤਾ ਵਾ।
ਪੁੱਤ ਤੂੰ ਤਾਂ ਡਰਾਉਂਦੀ ਸੀਗੀ, ਅਗਲੇ ਨੇ ਸੱਚੀ ਮੁੱਚੀ ਲਿਖ ਕੇ ਘੱਲਤਾ ਹੈ। ਹੁਣ ਇਹਦੇ ਵਿੱਚ ਤੇਰਾ ਕੀ ਕਸੂਰ ਆ ਤੇ ਮੇਰਾ ਕੀ ਕਸੂਰ ਆ?
ਉਹੀ ਤਾਂ ਗੱਲ ਆ।
ਆ ਪਿਓ ਤੇਰਾ ਵੀ ਮੇਰੇ ਗਲ ਪੈ ਜਾਂਦਾ ਵਾ ਤੇ ਭਰਾ ਤੇਰਾ ਵੀ ਪੈ ਜਾਂਦਾ ਵਾ। ਦੱਸ ਅਸੀਂ ਕਰੀਏ ਤੇ ਕਰੀਏ ਕੀ? ਪਰ ਇੱਕ ਗੱਲ ਵਾ, ਇਹ ਬੇਇੱਜ਼ਤੀ ਦਾ ਬਦਲਾ ਹੁਣ ਇਹਦੀ ਸੱਸ ਕੋ ਲੈਣਾ ਮੈਂ, ਵੇਖੀ ਸਹੀ।
ਉਹੀ ਤਾਂ ਮੰਮੀ। ਨਹੀਂ, ਜਾਣਾ ਤਾਂ ਹੈਗਾ ਵਾ ਹੁਣ ਉੱਥੇ, ਇੱਕ ਵਾਰੀ ਜਾ ਕੇ ਤਾਂ ਆਈਏ। ਸਾਡਾ ਕਿਹੜਾ ਤਲਾਕ ਹੋ ਗਿਆ ਵਾ ਵੀ ਜਿਹੜਾ ਮੈਂ ਜਾ ਨਹੀਂ ਸਕਦੀ ਉੱਥੇ।
ਚੱਲ ਕੋਈ ਨਹੀਂ, ਅੱਜ ਕਰ ਤੂੰ ਆਰਾਮ ਤੇ ਕਰਦੇ ਆ ਤਿਆਰੀ ਉੱਥੇ ਜਾਣ ਦੀ, ਨਾਲੇ ਲਾਗੇ ਆਂਢ ਗੁਆਂਢ ਨੂੰ ਪਤਾ ਲੱਗੂਗਾ ਨਾ, ਫਿਰ ਮੂੰਹ ਕਿੱਥੇ ਦਊਗੀ ਆਪਣਾ ਇਹ।
ਨਹੀਂ, ਆਹੋ, ਪੁੱਛੀਏ ਤੇ ਸਹੀ ਵੀ ਜੇ ਹੁਣ ਕੀਤਾ ਵਾ ਤਲਾਕ ਦੇ ਪੇਪਰ ਸ਼ੁਰੂ ਕੀਤੇ ਹੀ ਆ ਤੇ ਫਿਰ ਉੱਥੇ ਪਹੁੰਚੇ ਕਿਉਂ ਨਹੀਂ?
ਆਹੋ ਆਹੋ ਠੀਕ ਵਾ। ਆਹੋ ਹੁਣ ਭੁਗਤੋ ਜਾ ਕੇ, ਹੁਣ ਜਾਂਦੇ ਕਿਉਂ ਨਹੀਂ? ਠੀਕ ਵਾ ਨਾ?
ਮੁੰਡਾ ਆਪਣਾ ਤਾਂ ਕੱਢ ਲਿਆ ਵਾ ਉਹਨੇ ਵੀ ਹਾਂ ਵੀ ਮੈਂ ਇਹਨੂੰ ਦੋ ਨੰਬਰ 'ਚ ਕੱਢ ਲਿਆ ਵਾ, ਉਹ ਸੌਖਾ ਵਾ ਉੱਥੇ ਜਾ ਕੇ।
ਨਾਲੇ ਮੈਂ ਘਰ ਜਾਊਂਗੀ ਨਾ ਤੇ ਨਾਲੇ ਇਹਨੂੰ ਦੱਸ ਕੇ ਆਉਂਗੀ ਪਿਆੜੀ ਇੱਕ ਇੱਕ ਚੀਜ਼ ਵਾ ਨਾ ਸਾਡੀ ਆ, ਆਪਾਂ ਸਭ ਕੁਝ ਚੁੱਕ ਕੇ ਖੜਨਾ ਵਾ।
ਉਹੀ ਤਾਂ ਗੱਲ ਆ।
ਪਤਾ ਲੱਗ ਜੂਗਾ ਜਿਹੜੀ ਇਹ ਮਹਾਰਾਣੀ ਬਣ ਕੇ ਬੈਠੀ ਆ ਸਾਰੇ ਘਰ ਤੇ ਕਬਜ਼ਾ ਕਰਕੇ। ਇਹਨੂੰ ਤਾਂ ਮੈਂ ਮੱਤ ਦਊਂਗੀ ਨਾ, ਨਾਲੇ ਖਰਚਾ ਲਵਾਂਗੇ ਠੋਕ ਕੇ, ਠੀਕ ਆ ਨਾ? ਤੂੰ ਨਾ ਡਰਿਆ ਕਰ ਕਿਸੇ ਗੱਲੋਂ।
ਨਹੀਂ ਨਹੀਂ, ਮੈਂ ਕਾਹਤੋਂ ਡਰਨਾ ਵਾ। ਚਲੋ ਉੱਠੋ ਫਿਰ।
ਮੇਰਾ ਤੇ ਸਾਥ ਦੇਣ ਨਾ ਥੋੜਾ ਜਿਹਾ, ਤੇਰਾ ਪਿਓ ਸਾਥ ਦੇਵੇ, ਤੇਰਾ ਭਰਾ ਦੇਵੇ, ਮੈਂ ਤੇ ਕੁਛ ਦਾ ਕੁਛ ਕਰਦਾ, ਪਰ ਇਹ ਮੇਰਾ ਸਾਥ ਨਹੀਂ ਦਿੰਦੇ ਨਖੱਤੇ, ਇਹ ਆਪਣੀਆਂ ਮਰਜ਼ੀਆਂ ਕਰਦੇ ਹੀ ਉਹ।
ਮੰਮੀ, ਇਹਨਾਂ ਨੇ ਕਿੱਥੇ ਦੇਣਾ ਵਾ? ਉਹ ਪਿੰਦਰ ਨੂੰ ਤਾਂ ਕੋਈ ਸੁੱਧ ਬੁੱਧ ਹੀ ਹੈ ਨੀ ਗੀ, ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਹਾਂ ਵੀ ਕੀ ਕਰਨਾ ਵਾ।
ਸੁੱਧ ਬੁੱਧ ਕਾਦੀ ਆ, ਉਹ ਸਿਰਫ ਆਪਣੀ ਘਰ ਦੀ ਦੇ ਮਗਰ ਲੱਗਾ ਹੀ। ਚੱਲ ਪੁੱਤ ਫਿਕਰ ਨਾ ਕਰਿਆ ਕਰ ਬਹੁਤਾ, ਠੀਕ ਆ ਨਾ?
ਜੱਸ ਦੀਦੀ ਆ ਗਏ ਜੇ?
ਤੇ ਕੀ ਬਣਿਆ ਉੱਥੇ?
ਦੱਸ ਦੇ ਇਹਨੂੰ ਕੀ ਬਣਿਆ ਵਾ, ਲੇਟ ਫਿਰਨ ਦੇ ਢਿੱਡ 'ਚ ਇਹਦੇ।
ਕੁਛ ਨਹੀਂ ਬਣਨਾ ਕੀ ਆ ਉੱਥੇ, ਉਹ ਆਏ ਨਹੀਂ ਅੱਗੋਂ।
ਕਿਉਂ ਆਏ ਕਿਉਂ ਨਹੀਂ?
ਪਤਾ ਨਹੀਂ ਕੀ ਗੱਲ ਆ, ਉਹ ਪਰਮ ਤੇ ਚਲ ਗਿਆ ਵਾ ਦੋ ਨੰਬਰ 'ਚ ਬਾਹਰ, ਤੇ ਹੁਣ ਉਹਦੀ ਮਾਂ ਹੀ ਸੀਗੀ ਇੱਥੇ, ਉਹ ਆਈ ਨਹੀਂ, ਕਹਿ ਦਿੱਤਾ ਵੀ ਬਿਮਾਰ ਵਾ, ਐਪਲੀਕੇਸ਼ਨ ਦੇਤੀ ਉੱਥੇ।
ਹੁਣ ਬਚਣ ਡੇ ਆ ਕਿ ਗੱਲ ਕਾਦੀ ਆ?
ਭੱਜਣ ਡੇ ਹੁਣ ਮੰਮੀ ਹੁਣ ਉਹ।
ਤੇ ਮ-
ਜੇ ਕੋਈ ਕਰਤੂਤ ਹੋਵੇ ਤੇ ਆਉਂਦੀ ਨਾ ਉੱਥੇ ਹੈ। ਹੁਣ ਮੂੰਹ ਲੁਕਾਉਂਦੀ ਫਿਰਦੀ ਆਪਣਾ।
ਪਰ ਮੰਮੀ, ਮੈਂ ਜੇ ਤੁਹਾਨੂੰ ਇੱਕ ਗੱਲ ਕਵਾਂ ਨਾ, ਤੇ ਸਗੋਂ ਉਹਨਾਂ ਨਾਲ ਸੁਲਾਹ ਕਰ ਲਓ ਤੁਸੀਂ।
ਬੱਲੇ ਤੇਰੇ, ਹੈ ਮੂੰਹ ਤੇ ਐਂ ਹਲਾਤਾ ਮਿੰਟ ਵਿੱਚ ਜਿੱਦਾਂ ਪਤਾ ਨਹੀਂ ਕੀ ਗੱਲ ਵਾ। ਮੈਂ ਝੱਟ ਮੰਨ ਜਾਣਾ ਤੇਰੀ ਵੀ ਸੁਲਾ ਕਰਨ ਚੱਲ ਜਾਨੀ ਤੇਰੇ ਨਾਲ ਮੈਂ। ਹੈ ਹੱਦ ਹੋਈ ਆ, ਮੇਰੀ ਤੇ ਸੁਲਾ ਕਰੇ ਜੁੱਤੀ। ਮੇਰੇ ਮੁੰਡੇ ਦਾ ਵੀ ਇਹੋ ਕੰਮ ਤੇ ਤੇਰਾ ਵੀ ਇਹੋ ਕੰਮ ਹੈ। ਤੁਹਾਡੀ ਦੋਵਾਂ ਦੀ ਸਲਾਹ ਇੱਕ ਹੀ ਆ, ਮੈਨੂੰ ਪਤਾ ਵਾ ਸਾਰਾ। ਇਹੋ ਸਲਾਹਾਂ ਕਰਦੇ ਹੋਣੇ ਵੀ ਮਾਂ ਸਾਡੀ ਜਾ ਕੇ ਝੁਕ ਜੇ, ਮੱਥਾ ਟੇਕੇ ਉਹਦੇ ਪੈਰਾਂ 'ਤੇ ਜਾ ਕੇ। ਉਹ ਨੀ ਤੁਹਾਡੇ ਮਨਸੂਬੇ ਕਾਮਯਾਬ ਹੋਣ ਦੇਣੇ। ਮੈਂ ਮੈਂ ਟੌਰ ਨਾਲ ਹੀ ਰਹਿਣਾ ਵਾ।
ਮੰਮ- ਮੰਮੀ, ਮੈਂ ਤੇ ਦੀਦੀ ਕਰਕੇ ਕਹਿਣ ਕਿ ਹੁਣ ਵੇਖੋ ਕਿੰਨੀ ਗਰਮੀ ਆ, ਤੇ ਦੀਦੀ ਤੇ ਡੈਡੀ ਗਏ ਸੀ ਤੇ ਅੱਗੋਂ ਉਹ ਆਏ ਨਹੀਂ ਆ, ਤੇ ਇਦਾਂ ਕੀ ਪਤਾ ਫਿਰ ਉਹ ਅਗਲੀ ਵਾਰੀ ਵੀ ਆਉਣਗੇ ਕਿ ਨਾ, ਤੇ ਇਹਨੂੰ ਚੰਗਾ ਹੈ ਕਿ ਬੰਦਾ।
ਜੇ ਉਹਨਾਂ ਨੇ ਸੁਲ੍ਹਾ ਹੀ ਕਰਨੀ ਹੁੰਦੀ ਨਾ, ਤਾਂ ਉਹਨਾਂ ਨੇ ਆ ਤਲਾਕ ਵਾਲਾ ਕੰਮ ਕਰਨਾ ਹੀ ਨਹੀਂ ਸੀਗਾ। ਉਹਨਾਂ ਨੇ ਨਹੀਂ ਕੁਝ ਵੀ ਕਰਨਾ ਹੈਗਾ। ਉਹ ਤਾਂ ਅੱਗੇ ਚਾਹੁੰਦੇ ਸੀਗੇ ਕਿ ਮੈਂ ਨਿਕਲ ਜਾ ਉੱਥੋਂ।
ਆਉਣਗੇ ਕਿੱਦਾਂ ਨਾ? ਆਹੋ, ਮੈਨੂੰ ਲਿਆਉਣੇ ਆਉਂਦੇ ਆ। ਤੂੰ ਤੂੰ ਨਾ ਕੱਢੇ ਘਰੋਂ ਬਾਹਰ ਤੇ ਆਖੀ ਹਾਂ।
ਪਰ ਵੈਸੇ ਦੀਦੀ, ਗੁੱਸਾ ਨਾ ਕਰਿਓ, ਆਪਾਂ ਮੌਕਾ ਆਪ ਹੀ ਦਿੰਦੇ ਅਗਲੇ ਨੂੰ ਗੱਲਾਂ ਕਰਨ ਦਾ।
ਤੂੰ ਨਾ ਬਹੁਤੀਆਂ ਮੈਨੂੰ ਗੱਲਾਂ ਨਾ ਸੁਣਾ।
ਵੇਖ ਜ਼ਬਾਨ ਵੇਖ ਇਹਦੀ, ਹੈ
ਜੇ ਮੈਂ ਤੇਰੇ ਨਾਲ ਪਿਆਰ ਨਾਲ ਮਾਸਾ ਬੋਲ ਹੀ ਪਈ ਆ ਤੇ ਤੂੰ ਸਿਰ ਤੇ ਹੀ ਬਹਿਣ ਡਈ ਮੇਰੇ ਆਣ ਕੇ। ਜਾ ਜਾ ਕੇ ਆਪਣਾ ਕੰਮ ਕਰ।
ਸਿੱਖਿਆ ਦੇਣ ਆ ਗਈ ਸਾਨੂੰ।
ਮੈਂ ਤੇ ਉਦਾਂ ਗੱਲ ਕਰਨ ਦੀ ਕਿ ਚੱਲ ਸ- ਸਮਝੌਤਾ ਕਰ ਲਓ, ਜੇ ਗੱਲ ਬਣਨੀ ਤੇ ਸਗੋਂ ਵਧੀਆ, ਜ਼ਰੂਰੀ ਇੰਨਾ ਖਲਾਰਾ ਪਾਉਣਾ ਵਾ?
ਕੋਈ ਗੱਲ ਨਹੀਂ, ਅਸੀਂ ਜੋ ਕਰਨਾ ਹੋਊਗਾ ਕਰ ਲਾਂਗੇ, ਤੂੰ ਵਿੱਚ ਸਵਾਦ ਨਾ ਲੈ ਬਹੁਤੇ।
ਜਾ ਆਪਣਾ ਕੰਮ ਕਰ ਜਾ ਕੇ। ਵਿਹਲੀ ਕਿਸੇ ਥਾਂ ਦੀ, ਦੋ ਟਿੱਕੀਆਂ ਪਕਾ ਲੈਂਦੀ ਤੇ ਤੁਰ ਪੈਂਦੀ ਸਿੱਖਿਆ ਦੇਣ। ਹੈ ਵੇਖ ਤੇ ਸਹੀ।
ਦੱਸ, ਉਦਾਂ ਤਾਂ ਕਿਤੇ ਸਿੱਧੇ ਮੂੰਹ ਬੋਲਦੇ ਹੀ ਨਹੀਂ ਗੀ, ਏਦਾਂ ਵੇਖ ਲੋ ਕਿੱਦੀ ਜਲਦੀ ਆਈ ਸਵਾਦ ਲੈਣ।
ਹਾਂ।
ਵੀ ਮੈਂ ਪੁੱਛ ਲਵਾਂ ਫਟਾਫਟ ਜਾ ਕੇ ਵੀ ਕੀ ਬਣਿਆ।
ਹੂੰ, ਸਵਾਦ ਹੀ ਲੈਣ ਆਈ ਸੀ ਕਿ ਰੰਗ ਬਰੰਗੀ।
ਉਹੀ ਤੇ ਗੱਲ ਆ।
ਮੰਮੀ ਜੀ, ਤੁਸੀਂ ਸੁਲਾ ਕਰ ਲਓ, ਕਰਦੀ ਆ ਸੁਲਾ ਮੈਂ।